ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰਾਂ ਦੀ ਮਿਹਰ ਦਾ ਸਦਕਾ ਭਗਤਾਂ ਦੀ ਬਾਣੀ ਜੋ ਕੱਲ੍ਹ ਆਰੰਭ ਹੋਈ ਹੈ, ਆਸਾ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ, ਜਿਸ ਦੇ ਭਾਈ ਅੱਜ ਦੂਸਰੇ ਸ਼ਬਦ ਆਰੰਭ ਹੁੰਦੇ ਹਨ। ਆਓ ਭਗਤ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਗਜ ਸਾਢੇ ਤ੍ਰੈ ਤ੍ਰੈ ਧੋਤੀਆਂ, ਪਹਿਰੇ ਪਾਇਨ ਤੱਗ, ਗੱਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ। ਹੋਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਧੰਨ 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 ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਇਹ ਸ਼ਬਦ ਉਚਾਰਨ ਕਰਦੇ ਹਨ। ਗਜ ਸਾਢੇ ਤ੍ਰੈ ਤ੍ਰੈ ਧੋਤੀਆਂ, ਪਹਿਰੇ ਪਾਇਨ ਤੱਗ। ਟੀਕਾਕਾਰ ਲਿਖਾਰੀ ਇਸ ਸ਼ਬਦ ਦੀ ਵੀ ਧਿਆਨਕਾ ਦੇ ਕੇ ਸ਼ਬਦ ਦੀ ਰਮਤਾ ਕਰਦੇ ਹਨ। ਜਿਸ ਵੇਲੇ ਭਗਤ ਜੀ ਦੇ ਕੋਲ, ਭਗਤ ਕਬੀਰ ਸਾਹਿਬ ਜੀ ਦੇ ਕੋਲ ਉਹਨਾਂ ਦੇ ਦਰਸ਼ਨਾਂ ਵਾਸਤੇ ਮਿਲਣ ਵਾਲੇ ਸਤਸੰਗੀ ਲੋਕ ਚੱਲ ਕੇ ਆਇਆ ਕਰਦੇ ਸੀ, ਤੇ ਉਸ ਵੇਲੇ ਰਸਤੇ ਦੇ ਵਿੱਚ ਇੱਕ ਬਨਾਉਟੀ ਸਾਧੂਆਂ ਨੇ, ਠੱਗਾਂ ਨੇ ਉਹ ਲੋਕਾਂ ਨੂੰ ਲੁੱਟਿਆ।
ਕਿਉਂਕਿ ਬਹੁਤ ਜ਼ਿਆਦਾ ਬੋਲਬਾਲਾ ਸੀ। ਬਨਾਰਸ ਦੇ ਵਿੱਚ ਠੱਗ ਲੋਕ ਬਹੁਤ ਸਨ, ਜਿਨ੍ਹਾਂ ਦੇ ਬਸਤਰ ਵੀ ਸਾਧੂਆਂ ਵਾਲੇ ਅਤੇ ਸਾਰਾ ਪਹਿਰਾਵਾ ਸਾਧੂਆਂ ਵਾਲਾ ਤੇ ਮਨ ਦੇ ਉੱਤੇ ਵੀ ਰਾਮ ਹਰੀ ਚੱਲ ਰਿਹਾ ਸੀ। ਇਸ ਕਰਕੇ ਰਸਤੇ ਵਿੱਚ ਉਹ ਲੋਕਾਂ ਨੂੰ ਠੱਗ ਲੋਕਾਂ ਨੇ ਠੱਗਿਆ। ਇਸੇ ਤਰ੍ਹਾਂ ਹੁਣ ਵੀ ਹੈ ਸੰਸਾਰ ਦੇ ਵਿੱਚ ਬਾਹਰਲੇ ਭੇਖ ਨੂੰ ਦੇਖ ਕੇ ਅਸੀਂ ਲੋਕ ਠੱਗੇ ਜਾਂਦੇ ਹਾਂ। ਤੇ ਭਗਤ ਕਬੀਰ ਸਾਹਿਬ ਜੀ ਇਹ ਸ਼ਬਦ ਉਚਾਰਨ ਕਰਦੇ ਹਨ, ਗਜ ਸਾਢੇ ਤ੍ਰੈ ਤ੍ਰੈ ਧੋਤੀਆਂ। ਜੋ ਹਾਲ ਉਹਨਾਂ ਲੋਕਾਂ ਨੇ ਮਿਲਣ ਵਾਲੇ ਸੰਗਤਾਂ ਨੇ ਆਣ ਕੇ ਕਬੀਰ ਸਾਹਿਬ ਜੀ ਨੂੰ ਦੱਸਿਆ ਕਿ ਰਸਤੇ ਵਿੱਚ ਇੱਕ ਠੱਗ ਲੋਕਾਂ ਦੀ, ਸਾਧੂਆਂ ਦੀ ਟੋਲੀ ਮਿਲੀ, ਜਿਨ੍ਹਾਂ ਨੇ ਸਾਡਾ ਸਭ ਕੁਝ ਲੁੱਟ ਲਿਆ। ਤੇ ਭਗਤ ਜੀ ਸ਼ਬਦ ਦੇ ਵਿੱਚ ਬਿਆਨ ਕਰਦੇ ਹਨ, ਗਜ ਸਾਢੇ ਤ੍ਰੈ ਤ੍ਰੈ ਧੋਤੀਆਂ। ਭਗਤ ਜੀ ਕਹਿੰਦੇ ਸਾਢੇ ਤ੍ਰੈ ਤ੍ਰੈ ਗਜਾਂ ਦੀਆਂ ਉਹਨਾਂ ਨੇ ਧੋਤੀਆਂ ਪਾਈਆਂ ਹੋਈਆਂ ਸੀ, ਬ੍ਰਾਹਮਣਾਂ ਦਾ ਭੇਸ਼ ਧਾਰਨ ਕੀਤਾ ਹੋਇਆ ਸੀ, ਕਿਉਂਕਿ ਉਸੇ ਵਿਖਾਵੇ ਦੇ ਵਿੱਚ ਉਹਨਾਂ ਨੇ ਠੱਗਿਆ। ਗਜ ਸਾਢੇ ਤ੍ਰੈ ਤ੍ਰੈ ਧੋਤੀਆਂ, ਕਈ ਟੀਕਾਕਾਰ ਤਿੰਨ ਤਿੰਨ ਧੋਤੀਆਂ ਦੀ ਇੱਥੇ ਗੱਲ ਕਰਦੇ ਹਨ ਤੇ ਦੋਵੇਂ ਅਰਥ ਬਣਦੇ ਹਨ। ਸਾਢੇ ਤ੍ਰੈ ਗਜ ਦੀਆਂ ਧੋਤੀਆਂ ਉਹਨਾਂ ਨੇ ਪਾਈਆਂ ਹੋਈਆਂ ਸਨ। ਪਹਿਰੇ ਪਾਇਨ ਤੱਗ, ਗਲ ਦੇ ਵਿੱਚ ਤਿੰਨ ਤੰਦਾਂ ਵਾਲਾ ਸੂਤ ਦਾ ਜਨੇਊ ਧਾਰਨ ਕੀਤਾ ਹੋਇਆ। ਭਗਤ ਜੀ ਦੱਸਦੇ ਹਨ, ਗੱਡ ਸਾਢੇ ਤ੍ਰੈ ਤ੍ਰੈ ਧੋਤੀਆਂ, ਪਹਿਰੇ ਪਾਇਨ ਤੱਗ। ਤੱਗ ਜਿਹੜਾ ਉਸ ਜਨੇਊ ਨੂੰ ਕਹਿੰਦੇ ਹਨ, ਧਾਗੇ ਦਾ ਜਨੇਊ, ਸੂਤ ਦਾ ਧਾਗਾ। ਤੱਗ ਤੋਂ ਭਾਵ ਤਿੰਨ ਤੰਦਾਂ ਵਾਲਾ ਜਨੇਊ, ਤਿੰਨ ਧਾਗਿਆਂ ਵਾਲਾ ਜਨੇਊ ਉਹਨਾਂ ਨੇ ਧਾਰਨ ਕੀਤਾ ਹੋਇਆ ਸੀ। ਜਿਵੇਂ ਉਹ ਹਾਲ ਦੱਸਦੇ ਹਨ ਕਬੀਰ ਸਾਹਿਬ ਜੀ ਨੂੰ, ਉਹ ਕਬੀਰ ਸਾਹਿਬ ਜੀ ਅੱਗੇ ਉਪਦੇਸ਼ ਦੇ ਰਹੇ ਹਨ। ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨ ਪੱਗ। ਭਗਤ ਜੀ ਕਹਿੰਦੇ ਉਹਨਾਂ ਨੇ ਗਲੇ ਦੇ ਵਿੱਚ, ਇਹ ਲਫ਼ਜ਼ ਵੀ ਜਿਹੜਾ ਇਹ ਧਿਆਨ ਦੇ ਨਾਲ ਬੋਲਣ ਵਾਲਾ ਲਫ਼ਜ਼ ਹੈ, ਇਹ ਲਫ਼ਜ਼ ਦਾ ਗੱਲੀ ਵੀ ਬਣ ਜਾਂਦਾ, ਗਲੀ ਵੀ ਬਣ ਜਾਂਦਾ। ਇੱਥੇ ਥੋੜ੍ਹਾ ਜਿਹਾ ਗੱਡ ਕੇ ਬੋਲਣ ਨਾਲ ਗੱਲੀ ਬਣਦਾ ਹੈ, ਗਲ ਦੇ ਵਿੱਚ ਭਾਵ। ਗੱਲੀ ਜਿਨ੍ਹਾਂ ਜਪ ਮਾਲੀਆਂ, ਭਗਤ ਜੀ ਕਹਿੰਦੇ ਉਹਨਾਂ ਨੇ ਗਲ ਦੇ ਵਿੱਚ ਤਸਬੀਹਾਂ ਮਾਲਾ ਧਾਰਨ ਕੀਤੀਆਂ ਹੋਈਆਂ ਸੀ। ਗੱਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨ ਪੱਗ। ਜਿਹੜੇ ਲੋਟੇ ਸਨ ਉਹਨਾਂ ਦੇ ਹੱਥ ਵਿੱਚ ਗੜਵੇ ਸਨ, ਉਹ ਬੜੇ ਲਿਸ਼ਕਦੇ ਸੀ, ਜਿਨ੍ਹਾਂ ਨੂੰ ਬੜਾ ਲਸ਼ਕਾਇਆ ਹੋਇਆ ਸੀ। ਉਹ ਲੋਟੇ ਉਹ ਸਾਧੂਆਂ ਦੇ, ਉਹ ਠੱਗਾਂ ਦੇ ਹੱਥ ਵਿੱਚ ਨਜ਼ਰ ਆਏ, ਦਿਖਦੇ ਸਨ ਹੱਥਾਂ ਵਿੱਚ ਫੜੇ ਹੋਏ। ਓਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਤੇ ਭਗਤ ਜੀ ਕਹਿੰਦੇ ਉਹ ਫਿਰ ਸੰਤ ਥੋੜਾ ਹੋਏ। ਭਗਤ ਜੀ ਅੱਗੋਂ ਜਵਾਬ ਦਿੰਦੇ ਹਨ, ਕਹਿੰਦੇ ਭਾਈ ਉਹਨਾਂ ਦਾ ਬਾਹਰਲਾ ਭੇਸ ਤਾਂ ਸੰਤਾਂ ਵੱਲ ਸੀ, ਪਰ ਅੰਦਰ ਆਤਮਾ ਜਿਹੜਾ ਸੀ ਉਹ ਠੱਗ ਛੁਪਿਆ ਹੋਇਆ ਸੀ। ਉਹ ਹਰ ਕੇ ਸੰਤ ਨਾ ਆਖੀਏ। ਉਹ ਮਹਾਰਾਜ ਜੀ ਕਹਿੰਦੇ ਹਰੀ ਦੇ ਸੇਵਕ ਥੋੜਾ ਹੋ ਸਕਦੇ ਨੇ, ਉਹ ਪਰਮਾਤਮਾ ਦੇ ਸਤਪੁਰਸ਼ ਨਹੀਂ ਹੋ ਸਕਦੇ। ਭਗਤ ਜੀ ਕਹਿੰਦੇ ਉਹ ਤਾਂ ਠੱਗ ਲੋਕ ਸਨ, ਬਨਾਰਸ ਦੇ ਠੱਗ ਸਨ, ਕਿਉਂਕਿ ਉਹ ਬਨਾਰਸ ਦੇ ਠੱਗ ਇਹ ਮੁਹਾਵਰਾ ਬਣਿਆ ਕਿ ਬਨਾਰਸ ਦੇ ਠੱਗ ਉਸ ਵੇਲੇ ਮਸ਼ਹੂਰ ਸਨ ਉਸ ਸਮੇਂ। ਇਸ ਕਰਕੇ ਭਗਤ ਜੀ ਨੇ ਨਾਮ ਦਿੱਤਾ। ਮਹਾਰਾਜ ਜੀ ਭਗਤ ਜੀ ਕਹਿੰਦੇ ਭਾਈ ਉਹ ਹਰੀ ਦੇ ਸਤਪੁਰਸ਼ ਨਹੀਂ ਹੋ ਸਕਦੇ, ਸੰਤ ਨਹੀਂ ਹੋ ਸਕਦੇ, ਉਹ ਤਾਂ ਬਨਾਰਸ ਦੇ ਠੱਗ ਹੋਏ ਜਿਨ੍ਹਾਂ ਨੇ ਤੁਹਾਨੂੰ ਠੱਗਿਆ। ਤੇ ਭਗਤ ਜੀ ਦੇਖੋ ਇੱਥੇ ਉਦਾਹਰਨ ਦੇ ਕੇ ਸ਼ਬਦ ਦੀਆਂ ਪੰਕਤੀਆਂ ਵਿੱਚ ਦਰਸਾਉਂਦੇ ਹਨ ਕਿ ਸਮੇਂ ਤੇ ਐਸੇ ਲੋਕ ਵੀ ਦੋਵੇਂ ਚੀਜ਼ਾਂ ਹੁੰਦੀਆਂ ਨੇ, ਬਨੋਟੀਪਨ ਅਤੇ ਜਿਵੇਂ ਆਪਾਂ ਦੇਖਦੇ ਹਾਂ ਨਾ ਮਾਰਕੀਟ ਦੇ ਵਿੱਚ ਜਿਹੜੀਆਂ ਅਸਲੀ ਚੀਜ਼ਾਂ ਹੁੰਦੀਆਂ ਨੇ ਵਸਤੂਆਂ, ਉਹਦੇ ਮੁਕਾਬਲੇ ਬਨੌਟੀ ਚੀਜ਼ਾਂ ਵੀ ਹੁੰਦੀਆਂ ਹਨ, ਜਿਨ੍ਹਾਂ ਦਾ ਪਤਾ ਨਹੀਂ ਲੱਗਦਾ, ਬਾਹਰੋਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਬਨਾਵਟ ਕੀਤੀ ਹੁੰਦੀ ਹੈ ਕਿ ਅਸੀਂ ਪਛਾਣ ਨਹੀਂ ਸਕਦੇ। ਤੇ ਹੁਣ ਵੀ ਉਸੇ ਤਰ੍ਹਾਂ ਹੀ ਹੈ, ਬਾਜ਼ਾਰ ਦੇ ਵਿੱਚ ਜਾਓ, ਜਿਹੜੀ ਅਸਲੀ ਚੀਜ਼ ਆ ਉਹਦੀ ਬਨੌਟੀ ਚੀਜ਼ ਵੀ ਸਾਨੂੰ ਮਿਲ ਜਾਵੇਗੀ, ਤੇ ਅਸੀਂ ਪਛਾਣ ਨਹੀਂ ਪਾਉਂਦੇ ਕਿ ਬਨੌਟੀ ਅਸਲੀ ਹੈ। ਇਸੇ ਤਰ੍ਹਾਂ ਹੀ ਲੋਕਾਂ ਦੇ ਵੇਸ ਹਨ। ਭਗਤ ਜੀ ਕਹਿੰਦੇ ਬਨੌਟੀਪਨ ਜਿਹੜਾ ਉਹ ਤੋਂ ਬਾਹਰੋਂ ਪਛਾਣਿਆ ਨਹੀਂ ਜਾਂਦਾ। ਤੇ ਹੁਣ ਵੀ ਇਸੇ ਤਰ੍ਹਾਂ ਬਹੁਤ ਜ਼ਿਆਦਾ ਕਲਯੁੱਗ ਵਿੱਚ ਬਨੌਟੀਪਨ ਦਾ ਪ੍ਰਭਾਵ ਹੈ, ਬਨੌਟੀਪਨ ਦਾ ਬਹੁਤ ਪ੍ਰਭਾਵ ਹੈ ਕਲਯੁੱਗ ਦੇ ਵਿੱਚ। ਹਰ ਪਾਸੇ ਬਨੌਟੀਪਨ ਹੈ, ਲੋਕ ਠੱਗਣ ਵਾਸਤੇ ਉਸੇ ਧਰਮ ਦਾ ਭੇਸ਼ ਧਾਰਨ ਕਰਦੇ। ਧਰਮ ਦੀ ਦੁਨੀਆ ਵਿੱਚ ਵੀ ਬਨੌਟੀਪਨ ਹੈ ਬਹੁਤ ਜ਼ਿਆਦਾ। ਆਪਣੇ ਧਰਮਾਂ ਦੇ ਵਿੱਚ ਇੰਨਾ ਬਨੌਟੀਪਨ ਰਲ ਚੁੱਕਾ, ਰਲਵੰਡ ਹੋ ਚੁੱਕੀ ਹੈ। ਕਈ ਕਈ ਲੋਕ ਐਸੇ ਫਿਰਦੇ ਹਨ ਜਿਨ੍ਹਾਂ ਦੇ ਸਰੀਰ ਤੇ ਉਸਾ ਵੇਸ ਹੁੰਦਾ ਹੈ, ਉਸੇ ਤਰ੍ਹਾਂ ਦਾੜਾ ਪ੍ਰਕਾਸ਼, ਸਿਰ ਤੇ ਦਮਾਲਾ ਜਾਂ ਦਸਤਾਰ ਅਤੇ ਬਸਤਰ ਵੀ ਪਾਏ ਹੁੰਦੇ ਹਨ, ਚੋਲੇ ਧਾਰਨ ਕੀਤੇ ਹੁੰਦੇ ਹਨ, ਤੇ ਅੰਦਰੋਂ ਕੀ ਹੁੰਦਾ? ਭਗਤ ਜੀ ਕਹਿੰਦੇ ਉਹ ਵੀ ਉਹੀ ਹਨ, ਬਨਾਰਸ ਦੇ ਠੱਗਾਂ ਵਾਲਾ ਉਹਨਾਂ ਦਾ ਹਾਲ ਹੈ, ਠੱਗ ਹੀ ਹਨ ਉਹ ਲੋਕ ਜਿਹੜੇ ਕਿ ਆਪਾਂ ਨੂੰ ਭੋਲੇ ਭਾਲੇ ਦੁਨੀਆ ਨੂੰ, ਲੋਕਾਂ ਨੂੰ ਬਾਹਰਲੇ ਭੇਸ ਵਿੱਚ ਫਸਾ ਕੇ ਠੱਗ ਲੈਂਦੇ ਹਨ। ਬਗਲਾ ਸਮਾਧੀ ਵਾਲੇ ਲੋਕ ਜਿਨ੍ਹਾਂ ਦੇ ਅੰਦਰ ਕੁਝ ਵੀ ਨਹੀਂ ਹੁੰਦਾ, ਖਾਲੀ ਭਾਂਡਾ ਹੁੰਦਾ ਹੈ। ਤੇ ਅਸੀਂ ਆਮ ਲੋਕ ਉਹਨਾਂ ਦੇ ਪ੍ਰਭਾਵ ਵਿੱਚ ਬਹੁਤੇ ਹੁੰਦੇ ਹਾਂ। ਮਹਾਰਾਜ ਨੇ ਸੁਚੇਤ ਕੀਤਾ ਭਗਤਾਂ ਨੇ, ਪਰ ਬਾਣੀ ਪੜ੍ਹੀ ਨਹੀਂ ਅਸੀਂ।
ਜੇ ਪੜ੍ਹੀ ਹੁੰਦੀ ਅਸੀਂ ਸੁਚੇਤ ਰਹਿੰਦੇ। ਜੇ ਕਿਤਾਬ ਪੜ੍ਹਾਂਗੇ ਅਸੀਂ ਤਾਂ ਹੀ ਪਾਸ ਹੋਵਾਂਗੇ ਨਾ, ਦੁਨਿਆਵੀ ਪੜ੍ਹਾਈ ਕਰਾਂਗੇ ਤਾਂ ਬੱਚਾ ਤਾਂ ਪਾਸ ਹੁੰਦਾ ਜੇ ਪੜ੍ਹਦਾ। ਜੇ ਮਹਾਰਾਜ ਨੂੰ ਦੇਖਿਆ ਹੀ ਨਹੀਂ, ਵਿੱਚੋਂ ਦਰਸ਼ਨ ਹੀ ਨਹੀਂ ਕੀਤੇ, ਬਾਣੀ ਪੜ੍ਹ ਕੇ ਵਿਚਾਰਿਆ ਹੀ ਨਹੀਂ, ਤਾਂ ਹੀ ਤਾਂ ਅਜੇ ਤੱਕ ਠੱਗੇ ਜਾ ਰਹੇ ਹਾਂ। ਇਹਨਾਂ ਲੋਕਾਂ ਦੇ ਪ੍ਰਭਾਵ ਵਿੱਚ ਅਸੀਂ ਫਸਦੇ ਹਾਂ ਤੇ ਸਾਨੂੰ ਠੱਗ ਕੇ ਲੈ ਜਾਂਦੇ ਹਨ। ਕੁਝ ਵੀ ਇਹਨਾਂ ਦੇ ਪੱਲੇ ਨਹੀਂ ਹੁੰਦੇ, ਬਾਹਰਲਾ ਦਿਖਾਵਾ ਹੀ ਹੁੰਦਾ। ਜਿਹੜੇ ਅਸਲੀ ਸੰਤਾਂ ਨੂੰ ਤਾਂ ਦੱਸਦੇ ਨਹੀਂ ਹੈਗਿਆਂ ਨਹੀਂ ਵੀ ਹੁਣ ਹੈ ਨਹੀਂ ਅਸਲੀ ਚੀਜ਼ਾਂ, ਜਿਵੇਂ ਉਦੋਂ ਸਨ ਹੁਣ ਵੀ ਅਸਲੀ ਚੀਜ਼ਾਂ ਨੇ, ਜਿਵੇਂ ਮਾਰਕੀਟ 'ਚ ਅਸਲੀ ਵੀ ਬਣਾਉਟੀ ਵੀ ਮਿਲਦੀਆਂ, ਇਸੇ ਤਰ੍ਹਾਂ ਹੀ ਧਰਮ ਦੀ ਦੁਨੀਆ ਵਿੱਚ ਹੈ। ਅਸਲੀ ਸਤਪੁਰਸ਼ ਵੀ ਆਨੇ ਨਹੀਂ ਕਿ ਹੁਣ ਮੁੱਕ ਗਏ ਹਨ, ਹੁਣ ਵੀ ਉਹਨੂੰ ਚੇਤਾ ਕਰਨ ਵਾਲੇ ਭਗਤ ਸੰਤ ਜਾਂ ਸਤਪੁਰਸ਼ ਹਨ। ਪਰ ਪਿਆਰਿਓ ਉਹ ਕਹਿੰਦੇ ਨਹੀਂ ਹਨ ਕਿ ਅਸੀਂ ਸਤਪੁਰਸ਼ ਹਾਂ ਜਾਂ ਭਗਤ ਹਾਂ। ਉਹਨਾਂ ਤੇ ਮੌਜ ਲੈਣੀ ਹੈ, ਮਹਾਰਾਜ ਦੀ ਬਾਣੀ ਦਾ ਆਨੰਦ ਲੈਣਾ। ਉਹਨਾਂ ਦਾ ਕਿਉਂ ਦੁਨੀਆ ਨਾਲ ਰਿਸ਼ਤਾ ਨਹੀਂ ਹੁੰਦਾ, ਦਿਖਾਵੇ ਦਾ ਰਿਸ਼ਤਾ ਨਹੀਂ ਉਹਨਾਂ ਦਾ, ਬਾਹਰਲਾਪਨ ਨਹੀਂ। ਪਰ ਜਿੱਥੇ ਬਾਹਰਲਾਪਨ ਹੋਏਗਾ ਬਹੁਤਾ ਜ਼ਿਆਦਾ, ਉੱਥੇ ਅੰਦਰੋਂ ਖਾਲੀ ਹੋਵੇਗਾ ਮਨੁੱਖ। ਤੇ ਮਹਾਰਾਜ ਜੀ ਭਗਤ ਜੀ ਸੁਚੇਤ ਕਰ ਗਏ ਉਸ ਵੇਲੇ। ਜੇ ਅਸੀਂ ਬਾਣੀ ਨੂੰ ਵਿਚਾਰਿਆ ਹੁੰਦਾ, ਪੜ੍ਹਿਆ ਹੁੰਦਾ ਤੇ ਅਸੀਂ ਸੁਚੇਤ ਹੁੰਦੇ, ਪਰ ਅਸੀਂ ਤਾਂ ਪੜ੍ਹ ਕੇ ਵੀ ਅਸਰ ਨਹੀਂ ਕਰ ਸਕਦੇ। ਫਿਰ ਵੀ ਐਸੇ ਲੋਕਾਂ ਦੇ ਪ੍ਰਭਾਵ ਵਿੱਚ ਦੁਨੀਆ ਫਸ ਰਹੀ ਹੈ। ਲੋਕਾਂ ਦੀਆਂ ਲੈਣਾਂ ਦੀਆਂ ਲੈਣਾਂ, ਭੇਡਾਂ ਚਾਲ, ਜਿੱਥੇ ਕੋਈ ਦੱਸਦਾ ਸੀ ਲੈਣਾਂ ਦੀਆਂ ਲੈਣਾਂ ਚਲੇ ਜਾਂਦੇ ਹਾਂ, ਉੱਥੇ ਭੀੜ ਹੋ ਜਾਂਦੀ ਹੈ। ਲੋਕੀ ਮਹਾਰਾਜ ਨੂੰ ਛੱਡ ਕੇ ਭੱਜ ਜਾਂਦੇ ਹਨ। ਜਦੋਂ ਬਣਾਉਟੀ ਲੋਕਾਂ ਦੇ ਉਹਨਾਂ ਦੀ ਉਸਤਤ ਲੈਣ ਵਾਸਤੇ, ਉਹਨਾਂ ਦੇ ਜੱਸ ਖੱਟਣ ਵਾਸਤੇ ਮਹਾਰਾਜ ਵੱਲ ਅਸੀਂ ਪਿੱਛਾ ਕਰ ਦਿੰਦੇ ਹਾਂ। ਉੱਥੇ ਮਹਾਰਾਜ ਨੂੰ ਫਿਰ ਕੁਝ ਸਮਝਦੇ ਨਹੀਂ। ਤੇ ਪਿਆਰੋ, ਬਾਣੀ ਦਾ ਤਾਂ ਫਾਇਦਾ ਪੜ੍ਹਨ ਦਾ ਕਿ ਬਾਣੀ ਨੂੰ ਸਮਝੀਏ, ਸਤਿਗੁਰਾਂ ਦੇ ਉਪਦੇਸ਼ ਨੂੰ ਸਮਝੀਏ, ਵਿਚਾਰੀਏ, ਉਸ ਨੂੰ ਸਮਝ ਕੇ ਹਿਰਦੇ ਵਿੱਚ ਧਾਰਨ ਕਰੀਏ। ਇੱਥੇ ਭਗਤ ਕਬੀਰ ਸਾਹਿਬ ਜੀ ਵੀ ਐਸਾ ਸੁੰਦਰ ਸ਼ਬਦ ਉਚਾਰਨ ਕਰਦੇ ਹੋਏ ਇੰਨਾ ਵੱਡੀ ਸਾਨੂੰ ਸਿੱਖਿਆ ਦਿੰਦੇ ਹਨ ਸਾਨੂੰ ਬਚਣ ਵਾਸਤੇ ਕਿ ਇਸ ਤਰ੍ਹਾਂ ਬਚਿਆ ਜਾ ਸਕਦਾ ਭਾਈ, ਨਹੀਂ ਤਾਂ ਇਹਨਾਂ ਨੇ ਠੱਗ ਲੈਣਾ ਆਪਾਂ ਨੂੰ। ਤੇ ਅਜੇ ਇੰਨੇ ਚਿਰ ਦੇ ਅਸੀਂ ਠੱਗੀ ਜਾ ਰਹੇ ਹਾਂ, ਜਦੋਂ ਦਾ ਉਪਦੇਸ਼ ਅਜੇ ਤੱਕ ਠੱਗੇ ਜਾ ਰਹੇ ਹਾਂ। ਤੇ ਪਿਆਰੇ, ਇਹਨਾਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ? ਭਗਤ ਜੀ ਬਚਨ ਕਰਦੇ ਹਨ, ਭਾਈ ਉਹ ਐਸੇ ਹੁੰਦੇ ਹਨ, ਗੱਲੀਂ ਜਿਨ੍ਹਾਂ ਜਪ ਮਾਲੀਆਂ, ਗਲਾਂ ਦੇ ਵਿੱਚ ਉਹਨਾਂ ਨੇ ਮਾਲਾ ਬੜੀਆਂ ਧਾਰਨ ਕੀਤੀਆਂ, ਹੁਣ ਵੀ ਫਿਰਦੇ ਹਨ ਮਾਲਾ ਲੈ ਕੇ ਕਈ, ਭਾਵੇਂ ਸਾਰਾ ਦਿਨ ਫੇਰਨ ਨਾ ਲੋਕਾਂ ਨੂੰ ਵਿਖਾਉਂਦੇ ਆਪਾਂ ਕਿ ਮਾਲਾ ਪਾਈ ਹੋਈ ਹੈ, ਬੜਾ ਵੱਡਾ ਭਗਤ ਹੈ, ਹੱਥ ਵਿੱਚ ਦੋ ਦੋ ਮਾਲਾ ਧਾਰਨ ਕੀਤੀਆਂ ਹੁੰਦੀਆਂ, ਗਲੇ ਵਿੱਚ ਧਾਰਨ ਕਰ ਲੈਂਦੇ ਹਾਂ। ਤੇ ਪਿਆਰਿਓ, ਮਾਲਾ ਪਾਉਣ ਨਾਲ ਕੁਝ ਨਹੀਂ ਪ੍ਰਾਪਤ ਹੁੰਦਾ, ਉਹ ਤਾਂ ਵਿਖਾਵਾ ਹੈ। ਮਾਲਾ ਜਪਣ ਦੇ ਨਾਲ ਉਹ ਰਸਤਾ ਮਿਲਦਾ ਹੈ। ਤੇ ਜੇ ਅਸੀਂ ਮਾਲਾ ਪਾ ਕੇ ਉਹਨੂੰ ਜਪਣਾ ਹੀ ਨਹੀਂ, ਐਵੇਂ ਲੋਕਾਂ ਨੂੰ ਦਿਖਾਈ ਜਾਣੀਆਂ, ਫਿਰ ਉਹ ਮਾਲਾ ਦਾ ਕੀ ਲਾਭ ਹੈ? ਮਹਾਰਾਜ ਤੇ ਕਹਿੰਦੇ ਸਵਾਸਾ ਜਪੋ, ਸਮਾਂ ਹੀ ਨਹੀਂ ਕੋਈ, ਜਦੋਂ ਮਰਜ਼ੀ ਅਸੀਂ ਤੁਰਦੇ ਫਿਰਦੇ ਬਹਿੰਦੇ ਉੱਠਦੇ ਬਾਣੀ ਪੜ੍ਹ ਸਕਦੇ ਹਾਂ, ਜਪ ਸਕਦੇ ਹਾਂ, ਕੋਈ ਬੰਦਸ਼ ਥੋੜ੍ਹਾ ਆਪਾਂ ਨੂੰ, ਕੋਈ ਬੰਦਸ਼ ਨਹੀਂ।
ਜਿਸ ਟਾਈਮ ਮਰਜ਼ੀ ਬਾਣੀ ਪੜ੍ਹ ਲਓ, ਵਾਹਿਗੁਰੂ ਵਾਹਿਗੁਰੂ ਕਰ ਲਓ। ਜੇ ਬਾਣੀ ਨਹੀਂ ਪੜ੍ਹ ਸਕਦੇ, ਮੂਲ ਮੰਤਰ ਗੁਰ ਮੰਤਰ ਸਾਨੂੰ ਦਿੱਤਾ ਹੈ, ਜਿਹਦੇ ਨਾਲ ਮਨ ਸਹਿਜੇ ਸਹਿਜੇ ਜੁੜਦਾ ਹੈ। ਤੇ ਪਿਆਰਿਓ, ਪਰ ਆਪਾਂ ਜਪਦੇ ਨਹੀਂ, ਲੋਕ ਵਿਖਾਵਾ ਬਾਣ ਵਾਸਤੇ ਵੱਡੇ ਵੱਡਾ ਬੜਾ ਕੁਛ ਧਾਰਨ ਕਰਦੇ ਹਨ ਸਰੀਰ ਤੇ, ਕਿ ਅਸੀਂ ਸੁੰਦਰ ਲੱਗੀਏ, ਲੋਕ ਸਾਨੂੰ ਦੇਖਣ ਕਿ ਬੜੇ ਵੱਡੇ ਇਹ ਸੰਤ ਹਨ ਜਾਂ ਭਗਤ ਹਨ ਜਾਂ ਧਰਮੀ ਲੋਕ ਹਨ। ਤੇ ਪਰ ਮਹਾਰਾਜ ਜੀ ਕਹਿੰਦੇ ਸਾਰਾ ਬਨੌਟੀਪਨ, ਇਹਦੇ ਵਿੱਚ ਵਿਖਾਵਾ ਹੈ, ਬਨੌਟੀਪਨ ਹੈ। ਜਿੰਨਾ ਚਿਰ ਅੰਦਰੋਂ ਸਤਪੁਰਸ਼ ਵਾਲਾ ਆਤਮਾ ਜਿਹੜੀ ਉਹ ਜਿੰਨਾ ਚਿਰ ਨਿਰਮਲ ਨਹੀਂ ਹੁੰਦੀ, ਅਸੀਂ ਸੰਤ ਨਹੀਂ ਬਣ ਸਕਦੇ। ਸਤ ਪਰਮੇਸ਼ਰ ਵਿੱਚ ਇੱਕ ਹੋਣਾ ਉਹ ਸੰਤ ਹੈ। ਸਰੀਰ ਦਾ ਕੋਈ ਨਾਮ ਨਹੀਂ ਹੈ ਸੰਤ। ਸਾਧ ਉਹ ਹੈ ਜਿਹਨੇ ਸਾਧ ਲਿਆ ਆਪਣੇ ਆਪ ਨੂੰ, ਸਾਧਨਾ ਧਾਰਨ ਕਰਕੇ ਸਾਧਨਾ ਤੇ ਮਨ ਵੀ ਸਾਧਿਆ ਜਾਵੇ ਉਹ ਸਾਧ ਬਣ ਸਕਦਾ। ਬਾਹਰਲੇ ਭੇਖ ਦੇ ਨਾਲ ਅਸੀਂ ਸਾਧ ਨਹੀਂ ਆ, ਭਾਵੇਂ ਸਵਾਹ ਮਲੀ ਫਿਰੀਏ, ਭਾਵੇਂ ਜੋਗੀ ਰੰਗ ਦੇ ਕੱਪੜੇ ਧਾਰਨ ਕਰ ਲਈਏ, ਭਾਵੇਂ ਮੁੰਦਰਾਂ ਪਾ ਲਈਏ, ਜੋਗੀ ਬਣ ਜਾਈਏ, ਤੇ ਜਿੰਨਾ ਚਿਰ ਮਨ ਸਾਧਿਆ ਨਹੀਂ ਜਾਂਦਾ ਅਸੀਂ ਸਾਧ ਨਹੀਂ। ਜੋਗ ਮਤ ਵਾਲੇ ਜੋਗੀ, ਜੋਗੀ ਜਿਹੜਿਆਂ ਨੂੰ ਜੋਗ ਧਾਰਨ ਕਰਕੇ ਜੋਗ ਤੇ ਜਿੰਨਾ ਚਿਰ ਅਮਲ ਨਹੀਂ ਤੇ ਉਹ ਜੋਗੀ ਨਹੀਂ ਹਨ। ਇਹ ਮਹਾਰਾਜ ਜੀ ਭਗਤ ਜੀ ਕਹਿੰਦੇ ਉਹ ਤਾਂ ਹਰੀ ਦੇ ਸੰਤ ਨਹੀਂ ਹੋ ਸਕਦੇ, ਉਹ ਤਾਂ ਠੱਗ ਜਨ ਹਨ। ਐਸੇ ਸੰਤ ਮੋਕੋ ਭਾਵੇ। ਰਹਾਉ ਦੀ ਪੰਕਤੀ ਦੇ ਵਿੱਚ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਇਹ ਬਚਨ ਕਰਦੇ ਹਨ, ਐਸੇ ਸੰਤ ਨਾ ਮੋਕੋ ਭਾਵੈ। ਕਹਿੰਦੇ ਭਾਈ ਇਹੋ ਜਿਹੇ ਸੰਤ ਸਾਨੂੰ ਚੰਗੇ ਨਹੀਂ ਲੱਗਦੇ। ਕਬੀਰ ਸਾਹਿਬ ਜੀ ਕਹਿੰਦੇ ਭਾਵੇ ਮੈਨੂੰ ਭਾਉਂਦੇ ਨਹੀਂ ਗੇ, ਚੰਗੇ ਨਹੀਂ ਲੱਗਦੇ। ਡਾਲਾ ਸਿਉ ਪੇਡਾ ਗਟਕਾਵੈ। ਕਹਿੰਦੇ ਜਿਹੜੇ ਜੜ੍ਹ ਤੋਂ ਹੀ ਦਰਖਤ ਪੱਟਦੇ ਹਨ, ਪੇਡੇ ਦੀ ਟਾਹਣੀ ਨੂੰ ਤਾਂ ਤੋੜਨਾ ਹੀ ਹੈ, ਐਸੇ ਪੁਰਸ਼ ਤਾਂ ਜੜ੍ਹ ਤੋਂ ਪੱਟ ਕੇ ਖਾ ਜਾਂਦੇ ਹਨ, ਭਗਤ ਜੀ ਧਾਰ ਲੈਂਦੇ ਹਨ। ਕਹਿੰਦੇ ਐਸੇ ਮਨੁੱਖ ਠੱਗ ਲੋਕ ਜਿਹੜੇ ਜੜ੍ਹ ਤੋਂ ਹੀ ਪੱਟ ਦਿੰਦੇ ਹਨ, ਫਲ ਤਾਂ ਤੋੜਨੀ ਹਨ ਬਿਰਛ ਨਾਲੋਂ, ਬੂਟੇ ਨਾਲੋਂ ਫਲ ਤਾਂ ਤੋੜਨੀ ਹਨ, ਪਰ ਉਹ ਲਾਲਚ ਕਰਕੇ ਜੜ੍ਹ ਤੋਂ ਹੀ ਪੱਟ ਕੇ ਲੈ ਜਾਂਦੇ ਨੇ। ਐਸੇ ਠੱਗ ਲੋਕ ਹੁੰਦੇ ਹਨ। ਭਗਤ ਜੀ ਕਹਿੰਦੇ ਜਿਹੜੇ ਮਨੁੱਖ ਕਹਿੰਦੇ ਠੱਗਣਾ ਤੇ ਹੁੰਦਾ ਹੀ ਹੈ ਲੋਕਾਂ ਨੂੰ, ਪਰ ਉਹ ਨਾਲ ਮਾਰ ਵੀ ਦਿੰਦੇ ਹਨ, ਸਰੀਰਕ ਤੌਰ ਤੇ ਵੀ ਮਾਰ ਕੇ ਸੁੱਟ ਜਾਂਦੇ ਹਨ। ਪਹਿਲੋਂ ਲੁੱਟਦੇ ਹਨ, ਫਿਰ ਮਾਰਦੇ ਹਨ। ਐਸੇ ਹੋਏ ਨਾ ਉਸ ਸਮੇਂ ਤੇ ਸੱਜਣ ਠੱਗ ਵਰਗੇ, ਜਿਨ੍ਹਾਂ ਨੇ ਠੱਗਿਆ ਦਿਨ ਦੇ ਚਾਨਣ ਵਿੱਚ ਸਮਾਧੀ ਤੇ ਰਾਤ ਦੇ ਹਨੇਰੇ ਦੇ ਵਿੱਚ ਠੱਗਦੇ ਸੀ ਤੇ ਮਾਰ ਕੇ ਕੱਟ ਕੇ ਖੂਹ ਵਿੱਚ ਸੱਟ ਦੇਣਾ। ਵੱਡੇ ਵੱਡੇ ਚੋਰ ਹੋਏ, ਧਾੜਵੀ ਹੋਏ ਉਸ ਸਮੇਂ, ਬਾਲਮੀਕ ਬਟਵਾਰਾ ਵਰਗੇ ਚੋਰ ਜਿਹੜੇ ਕਿ ਬਹੁਤ ਲੱਖੂ ਧਾੜਵੀ ਹੋਇਆ ਮਹਾਰਾਜ ਦੇ ਸਮੇਂ।
ਤੇ ਮਹਾਰਾਜ ਨੇ ਉਹਨਾਂ ਨੂੰ ਸਿੱਧਿਆਂ ਕਰਤਾ ਸਤਿਗੁਰਾਂ ਨੇ, ਐਸੇ ਐਸੇ ਪਾਪੀ ਲੋਕਾਂ ਨੂੰ, ਧਾੜਵੀ ਲੋਕਾਂ ਨੂੰ, ਚੋਰਾਂ ਨੂੰ ਤੇ ਮਹਾਰਾਜ ਨੇ ਸਾਧ ਬਣਾਤਾ। ਜੇ ਉਹਦੀ ਕਿਰਪਾ ਦੀ ਨਜ਼ਰ ਹੋ ਜੇ ਪਿਆਰੇ, ਉੱਥੇ ਸਾਧ ਬਣ ਜਾਂਦਾ ਮਨੁੱਖ। ਚੋਰ ਤੋਂ ਵੀ ਸਾਧ ਅਸੀਂ ਬਣ ਸਕਦੇ ਹਾਂ। ਉਹਦੀ ਸੰਗਤ ਵਿੱਚ ਆਉਣ ਦੇ ਨਾਲ ਚੋਰ ਵੀ ਸਿੱਧਾ ਹੋ ਸਕਦਾ। ਉਹਦੀ ਕਿਰਪਾ ਦੀ ਨਜ਼ਰ ਕੀ ਹੈ ਕਿ ਨਾਮ ਦੀ ਬਰਕਤ ਦੇ ਨਾਲ ਨਾਮ ਸ਼ਬਦ ਜਦੋਂ ਹਿਰਦੇ ਵਿੱਚ ਸੱਟ ਮਾਰਦਾ ਮਹਾਰਾਜ ਦੀ ਬਾਣੀ, ਫਿਰ ਮਨੁੱਖ ਚੋਰ ਤੋਂ ਵੀ ਸਾਧ ਬਣਦੇ ਹਨ। ਤੇ ਆਪਾਂ ਇਤਿਹਾਸ ਵਿੱਚ ਸਾਖੀਆਂ ਪੜ੍ਹੀਏ ਮਿਲ ਜਾਣਗੀਆਂ ਕਿ ਵੱਡੇ ਵੱਡੇ ਲੋਕ ਜਿਹੜੇ ਕੋਈ ਸੁਧਾਰ ਹੀ ਨਹੀਂ ਸੀ ਸਕਦਾ, ਕੋਈ ਕਹਿ ਹੀ ਨਹੀਂ ਸਕਦਾ ਕਿ ਸੁਧਰ ਜਾਣਗੇ, ਤੇ ਮਹਾਰਾਜ ਜੀ ਦੀ ਐਸੀ ਕਿਰਪਾ ਹੋਈ, ਉਹਨਾਂ ਨੂੰ ਵੀ ਸਤਿਗੁਰਾਂ ਨੇ ਸੱਚੇ ਸੱਜਣ ਬਣਾਤਾ। ਭੂਮੀਏ ਚੋਰ ਨੂੰ ਉੱਥੋਂ ਸਾਧ ਬਣਾਤਾ। ਉੱਥੇ ਦੇਖੋ ਭਾਈ ਵਿਧੀ ਚੰਦ ਪੱਕਾ ਚੋਰ ਸੀ, ਧਾੜਵੀ ਸੀ, ਉਹਨੂੰ ਮਹਾਰਾਜ ਨੇ ਗੁਰਸਿੱਖ ਬਣਾਤਾ। ਜਦੋਂ ਸੰਗਤ ਕੀਤੀ, ਬਾਣੀ ਸੁਣੀ, ਗੁਰਸਿੱਖ ਤੋਂ ਤੇ ਉਦੋਂ ਹੀ ਤੁਰ ਪਿਆ ਨਾਲ। ਤੇ ਮਹਾਰਾਜ ਛੇਵੇਂ ਪਾਤਸ਼ਾਹ ਨੇ ਦੇਖੋ ਵਿਧੀ ਚੰਦ ਸੀਨਾ ਗੁਰੂ ਕਾ ਸੀਨਾ ਖਿਤਾਬ ਦੇਤਾ ਮਹਾਰਾਜ ਨੇ। ਇੱਥੇ ਭਗਤ ਜੀ ਵੀ ਦਰਸਾ ਰਹੇ ਨੇ, ਕਹਿੰਦੇ ਭਾਈ ਉਹ ਸਾਡੀ ਨਿਗਾਹ ਵਿੱਚ ਤਾਂ ਸੰਤ ਨਹੀਂ ਹੋ ਸਕਦੇ, ਉਹ ਹਰੀ ਦੇ ਸੰਤ ਨਹੀਂ, ਉਹ ਤਾਂ ਠੱਗ ਹਨ ਜਿਹੜੇ ਕਿ ਪੇਡਾ ਹੀ ਜੜ੍ਹ ਤੋਂ ਪੱਟਦੇ ਨੇ, ਮਨੁੱਖ ਨੂੰ ਠੱਗ ਕੇ ਮਾਰ ਸੁੱਟਦੇ ਹਨ। ਰਹਾਉ ਬਾਸਨ ਮਾਂਜ ਚਰਾਵੇ ਉੱਪਰ ਕਾਠੀ ਧੋਏ ਜਲਾਵੈ। ਇਹਦੇ ਅਰਥ ਬਣਦੇ ਹਨ, ਭਗਤ ਜੀ ਫਿਰ ਦਰਸਾ ਰਹੇ ਹਨ, ਕਹਿੰਦੇ ਐਸੇ ਵੀ ਹਨ ਬ੍ਰਾਹਮਣ ਲੋਕ ਜਿਹੜੇ ਠੱਗ ਪੁਣਾ ਕਰਦੇ ਹਨ। ਕਹਿੰਦੇ ਬਾਹਰੋਂ ਤਾਂ ਭਗਤ ਜੀ ਕਹਿੰਦੇ ਸਾਬਣ ਲਾ ਲਾ ਕੇ ਮਾਂਜਦੇ ਹਨ ਭਾਂਡੇ, ਬਰਤਨ ਸਵਾਹ ਦੇ ਨਾਲ ਉਦੋਂ ਮਾਂਜੇ ਜਾਂਦੇ ਸੀ, ਸੁੱਚਿਆਂ ਕਰਦੇ ਹਨ, ਮਾਂਜਦੇ ਹਨ। ਬਾਸਨ ਮਾਂਜ ਚਰਾਵੇ, ਭਗਤ ਜੀ ਕਹਿੰਦੇ ਸਾਬਣ ਦੇ ਨਾਲ, ਸਰਫ ਦੇ ਨਾਲ, ਉਸ ਸਮੇਂ ਸਵਾਹ ਚੱਲਦੀ ਸੀ, ਸਵਾਹ ਦੇ ਨਾਲ ਬਰਤਨ ਸੁੱਚਿਆਂ ਕਰਦੇ ਹਨ। ਫਿਰ ਕੀ ਚੌਂਕਾ ਧੋਂਦੇ ਹਨ। ਬਾਸਨ ਮਾਂਜ ਚਰਾਵੇ ਉੱਪਰ, ਮਹਾਰਾਜ ਜੀ ਕਹਿੰਦੇ ਚੌਂਕੇ ਨੂੰ ਧੋਂਦੇ ਹਨ, ਫਿਰ ਕੀ ਇੱਥੋਂ ਤੱਕ ਬਸ ਨਹੀਂ, ਆਠੀ ਲੱਕੜ ਨੂੰ ਕਿਆ, ਲੱਕੜ ਜਿਹੜੀ ਉਹਨੂੰ ਵੀ ਧੋ ਕੇ ਬਾਲਦੇ ਹਨ। ਭਗਤ ਜੀ ਕਹਿੰਦੇ ਐਸੇ ਵੀ ਪਖੰਡੀ ਲੋਕ ਹਨ ਜਿਹੜੇ ਧੋਏ ਕਾਠੀ ਧੋਏ ਜਲਾਵੇ, ਕਾਠੀ ਲੱਕੜ ਨੂੰ ਕਹਿੰਦੇ ਹਨ। ਭਗਤ ਜੀ ਕਹਿੰਦੇ ਲੋਕ ਕੀ ਕਰਦੇ ਹਨ, ਚੌਂਕਾ ਵੀ ਮਾਂਜੀ ਜਾਂਦੇ ਹਨ, ਬਰਤਨ ਵੀ ਵਾਰ-ਵਾਰ ਮਾਂਜੀ ਜਾਂਦੇ ਹਨ ਕਿ ਬਹੁਤ ਸੁੱਚੇ ਸਾਚੇ ਅਸੀਂ ਹਾਂ, ਸਾਡੇ ਵਰਗਾ ਸੁੱਚਾ ਕੌਣ ਹੋ ਸਕਦਾ, ਸਾਡੇ ਵਰਗੀ ਮਰਜ਼ਾਦਾ ਕਿਤੇ ਆ ਕਿਸੇ ਕੋਲ। ਇਹੀ ਲੋਕਾਂ ਦਾ ਕੰਮ ਹੈ ਨਾ ਜਿਹੜੇ ਬਾਹਰੋਂ ਐਵੇਂ ਦੇ ਹੁੰਦੇ ਹਨ। ਤੇ ਭਗਤ ਜੀ ਕਹਿੰਦੇ ਉਹ ਤੇ ਫਿਰ ਲੱਕੜਾਂ ਵੀ ਧੋ ਧੋ ਕੇ ਬਾਲਦੇ ਹਨ। ਉਹ ਸਮਾਂ ਐਸਾ ਸੀ ਬ੍ਰਾਹਮਣ ਲੋਕ ਜਿਹੜੇ ਸਨ ਲੱਕੜਾਂ ਵੀ ਧੋਂਦੇ ਸੀ, ਲੱਕੜਾਂ ਨੂੰ ਧੋ ਕੇ ਫਿਰ ਉਹਨਾਂ ਨੂੰ ਅਗਨ ਪਖਾਣੀ। ਤੇ ਭਗਤ ਜੀ ਉਸ ਸਮੇਂ ਦੀ ਉਦਾਹਰਨ ਲੈ ਰਹੇ ਹਨ। ਕਹਿੰਦੇ ਫਿਰ ਉਹ ਲੱਕੜਾਂ ਨੂੰ ਧੋ ਕੇ ਚੌਂਕੇ 'ਚ ਰੱਖਦੇ ਹਨ, ਫਿਰ ਬਾਲਦੇ ਹਨ। ਬਸੁਧਾ ਖੁਦ ਕਰਹਿ ਦੋਏ ਚੁੱਲ੍ਹੇ, ਕਹਿੰਦੇ ਫਿਰ ਬਸੁਧਾ ਧਰਤੀ ਨੂੰ ਕਹਿੰਦੇ ਹਨ, ਧਰਤੀ ਦੇ ਅੰਦਰ ਚੁੱਲ੍ਹੇ ਪੱਟਦੇ ਹਨ।
ਵਸਦਾ ਖੋਦ, ਖੋਦਦੇ ਹਨ, ਧਰਤੀ ਖੋਦ ਕਰੇ ਦੋਏ ਚੁੱਲ੍ਹੇ। ਭਗਤ ਜੀ ਕਹਿੰਦੇ ਘਰ ਧਰਤੀ ਪੱਟ ਕੇ ਫਿਰ ਚੁੱਲ੍ਹੇ ਬਣਾਉਂਦੇ ਹਨ ਦੋ, ਕਿ ਇਹ ਸੁੱਚੀ ਜਗ੍ਹਾ ਜਿੱਥੇ ਚੁੱਲ੍ਹੇ ਬਣਾਈਏ। ਚੁੱਲ੍ਹੇ ਬਣਾ ਕੇ ਦੋ ਚੁੱਲ੍ਹੇ ਬਣਾਉਂਦੇ ਹਨ। ਭਗਤ ਜੀ ਕਹਿੰਦੇ ਵਸਦਾ ਖੋਦ ਕਰੇ ਦੋਏ ਚੁੱਲ੍ਹੇ ਸਾਰੇ ਮਾਨਸ ਖਾਵੈ। ਕਹਿੰਦੇ ਪਰ ਲੋਕਾਂ ਨੂੰ ਛੱਡਦੇ ਨਹੀਂ, ਜਿੰਦੇ ਜਿੰਦਾਏ ਮਨੁੱਖਾਂ ਨੂੰ ਖਾ ਜਾਂਦੇ ਹਨ ਤਲ ਕੇ। ਉਹਨਾਂ ਦਾ ਕੀ ਹਾਲ ਹੈ ਐਸੇ ਲੋਕਾਂ ਦਾ? ਭਗਤ ਜੀ ਕਹਿੰਦੇ ਜਿਹੜੇ ਸੁੱਚਤਾ ਇੰਨੀ ਰੱਖਦੇ ਹਨ, ਇੱਥੇ ਚੌਂਕਾ ਮਾਂਜਦੇ ਨੇ, ਬਰਤਨ ਮਾਂਜੀ ਜਾਂਦੇ ਨੇ, ਲੱਕੜਾਂ ਧੋਈ ਜਾਂਦੇ ਨੇ, ਫਿਰ ਮਨੁੱਖ ਨੂੰ ਤਾਂ ਬਖਸ਼ਦੇ ਨਹੀਂ। ਭਗਤ ਜੀ ਕਹਿੰਦੇ ਜਿਉਂਦਾ ਮਨੁੱਖ ਸਾੜ ਕੇ ਖਾ ਜਾਂਦੇ ਨੇ, ਮਨੁੱਖ ਨੂੰ ਠੱਗ ਦਿੰਦੇ ਨੇ। ਭਾਵ ਕਹਿਣ ਤੋਂ ਭਾਵ ਇੰਨੇ ਕੰਮ ਕਰਕੇ, ਕਰਮ ਕਾਂਡ ਕਰਕੇ ਫਿਰ ਕੋਈ ਮਨੁੱਖ ਜਦੋਂ ਫਸਦਾ, ਉਹ ਸਮਝ ਲਓ ਕਿ ਜਿਉਂਦੇ ਨੂੰ ਖਾ ਜਾਂਦੇ ਹਨ। ਜਿਉਂਦੇ ਨੂੰ ਖਾਣੇ ਤੋਂ ਭਾਵ ਉਹਦੇ ਸਾਰਾ ਕੁਝ ਲੁਹਾ ਲੈਂਦੇ ਹਨ, ਉਹਨੂੰ ਐ ਨੂੰ ਠੱਗ ਖਾਲੀ ਕਰਕੇ ਭੇਜਦੇ ਹਨ। ਕਹਿੰਦੇ ਬਾਹਰੋਂ ਭੇਖ ਦੇਖੋ ਸਾਧਾਂ ਵਾਲਾ, ਬਾਹਰੋਂ ਭੇਖ ਪੰਡਤਾਂ ਵਾਲਾ, ਅੰਦਰ ਕੀ ਛੁਪਿਆ? ਸ਼ੈਤਾਨ ਛੁਪਿਆ ਹੋਇਆ। ਓਏ ਪਾਪੀ ਸਦਾ ਫਿਰੇ ਅਪਰਾਧੀ। ਭਗਤ ਜੀ ਕਹਿੰਦੇ ਇਹ ਅਪਰਾਧੀ ਲੋਕ ਪਾਪੀ ਲੋਕ ਹਨ। ਓਏ ਅਪਰਾਧੀ ਪਾਪੀ ਸਦਾ ਫਿਰੇ ਅਪਰਾਧੀ, ਮੁਖੋ ਅਪਰਸ ਕਹਾਵੈ। ਭਗਤ ਜੀ ਕਹਿੰਦੇ ਅੰਦਰੋਂ ਤਾਂ ਇਹ ਪਾਪੀ ਹਨ ਭਾਈ, ਇਹ ਅਪਰਾਧੀ ਲੋਕ ਹਨ, ਗੁਨਾਹੀ ਲੋਕ ਹਨ ਜਿਹੜੇ ਬਖਸ਼ੇ ਨਹੀਂ ਜਾਣਗੇ। ਮੁਖ ਤੋਂ ਦੇਖੋ ਰਾਮ ਰਾਮ ਬੋਲਦੇ ਹਨ, ਰਾਮ ਰਾਮ ਹਰੀ ਹਰੀ ਕਰੀ ਜਾਂਦੇ ਹਨ ਮੁਖ ਤੋਂ। ਬਗਲ ਮੈਂ ਛੁਰੀ ਮੁਖ ਮੈਂ ਨਾਮ, ਮੁਖ ਦੇ ਵਿੱਚ ਰਾਮ ਤੇ ਬਗਲ ਦੇ ਵਿੱਚ ਇਹਨਾਂ ਛੁਰੀ ਛਪਾਈ ਹੋਈ ਹੈ। ਭਗਤ ਜੀ ਕਹਿੰਦੇ ਉਹਦੇ ਨਾਲ ਲੋਕਾਂ ਨੂੰ ਵੱਢੀ ਜਾਂਦੇ ਹਨ, ਮੂੰਹ ਤੋਂ ਰਾਮ ਰਾਮ ਹਰੀ ਹਰੀ ਅੱਲਾ ਅੱਲਾ ਕਰੀ ਜਾ ਰਹੇ ਹਨ। ਕਹਿੰਦੇ ਫਿਰ ਉਹ ਕਾਹਦਾ ਨਾਮ ਹੈ? ਕਹਿੰਦੇ ਅੰਦਰ ਤਾਂ ਕੋਹੜ ਪਾਪ ਛਿਪਿਆ ਹੋਇਆ, ਉਹ ਪਾਪੀ ਸਦਾ ਫਿਰੇ ਅਪਰਾਧੀ, ਮੁਖੋ ਪਾਰਸ ਅਰਸ ਕਹਾਵੈ। ਭਗਤ ਜੀ ਕਹਿੰਦੇ ਮੁਖ ਚੋਂ ਕੁਝ ਬੋਲਦੇ ਹਨ, ਅੰਦਰ ਕੁਝ ਹੈ। ਸਦਾ ਸਦਾ ਫਿਰੇ ਅਭਿਮਾਨੀ, ਸਗਲ ਕੁਟੰਬ ਡੁਬਾਵੈ। ਇਹਨਾਂ ਐਸੇ ਲੋਕਾਂ ਦਾ ਭਗਤ ਜੀ ਕਹਿੰਦੇ ਭਾਈ ਸੰਗ ਨਹੀਂ ਕਰਨਾ ਚਾਹੀਦਾ। ਕਹਿੰਦੇ ਸਦਾ ਹੀ ਅਭਿਮਾਨੀ ਹਨ। ਕਹਿੰਦੇ ਜਿਹੜੇ ਉਹਦੇ ਯਾਰ ਮਿੱਤਰ ਹੁੰਦੇ ਹਨ ਉਹ ਵੀ ਡੋਬ ਦਿੰਦੇ ਹਨ। ਕੁਟੰਬ ਪਰਿਵਾਰ ਹੁੰਦਾ। ਮਹਾਂ ਭਗਤ ਜੀ ਕਹਿੰਦੇ ਸਦਾ ਸਦਾ ਫਿਰੇ ਅਭਿਮਾਨੀ ਅਭਿਮਾਨੀ, ਸਗਲ ਕੁਟੰਬ ਡੁਬਾਵੈ। ਜਿਹੜੇ ਉਹਨਾਂ ਦਾ ਸੰਗ ਕਰਦੇ ਹਨ, ਉਹਨਾਂ ਨਾਲ ਮਿੱਤਰਤਾ ਹੀ ਬਣਾਉਂਦੇ ਹਨ। ਭਗਤ ਜੀ ਕਹਿੰਦੇ ਉਹਨਾਂ ਨੂੰ ਵੀ ਡੋਬ ਛੱਡਦੇ ਹਨ ਉਹ, ਕਿਉਂਕਿ ਜਿਵੇਂ ਦੀ ਉਹਨਾਂ ਦੀ ਸੰਗਤ ਹੁੰਦੀ ਹੈ ਉਵੇਂ ਦੀ ਉਹਨਾਂ ਸਿੱਖਿਆ ਦੇਣੀ ਨਾ। ਜੇ ਕੋਈ ਭਾਈ ਕੋਈ ਭਰਾ ਨਾਲ ਜੁੜਦਾ, ਉਹਨਾਂ ਨੂੰ ਵੀ ਚੋਰ ਠੱਗਣ ਵਾਲਾ ਸੁਭਾਅ ਬਣਾ ਦਿੰਦੇ ਹਨ। ਕਹਿੰਦੇ ਉਹ ਆਪ ਤਾਂ ਡੁੱਬੇ ਹੁੰਦੇ ਹਨ, ਕੁਟੰਬ ਵੀ ਡੋਬ ਦਿੰਦੇ ਹਨ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੇ ਕਰਮ ਕਮਾਵੈ। ਪਰ ਮਹਾਂ ਭਗਤ ਜੀ ਕਹਿੰਦੇ ਸਾਡੇ ਵੱਸ ਵਿੱਚ ਕੀ ਹੈ ਭਾਈ? ਕਹਿੰਦੇ ਜਿਵੇਂ ਦੇ ਉਹਨਾਂ ਦੇ ਪਿਛਲੇ ਕਰਮ ਹਨ ਤੇ ਮਾਲਕ ਤੇ ਉਵੇਂ ਦੀ ਉਹਨਾਂ ਨੂੰ ਕਾਰ ਬਖਸ਼ੀ ਹੈ ਨਾ। ਕਹਿੰਦੇ ਅਸੀਂ ਕੁਝ ਨਹੀਂ ਉਹਨਾਂ ਨੂੰ ਛੁਡਾ ਸਕਦੇ, ਉਹਨੂੰ ਹਟਾ ਸਕਦੇ, ਉਹਨਾਂ ਦੇ ਕਰਮਾਂ ਦਾ ਉਹ ਪਾਪ ਕਮਾ ਰਹੇ ਹਨ। ਉਹ ਮਾਲਕ ਨੇ ਆਪ ਹੀ ਉਹਨਾਂ ਨੂੰ ਇਸ ਪਾਸੇ ਲਾਇਆ ਹੋਇਆ, ਤੈਸੇ ਕਰਮ ਕਮਾਵੇ। ਕਹੋ ਕਬੀਰ ਜਿਸ ਸਤਿਗੁਰ ਭੇਟੈ ਪੁਨਰਪ ਜਨਮ ਨ ਆਵੈ। ਜੇ ਉਹ ਜਵਾਬ ਦੇਤਾ ਭਗਤ ਜੀ ਨੇ ਐਂਡ ਤੇ ਆਣ ਕੇ, ਕਹਿੰਦੇ ਕਹੋ ਕਬੀਰ ਜਿਸ ਸਤਿਗੁਰ ਭੇਟੇ, ਜਿਹੜੇ ਗੁਰੂ ਨੂੰ ਚੇਤੇ ਰੱਖਦੇ ਹਨ, ਸੱਚੇ ਗੁਰੂ ਦੇ ਬਚਨ ਮੰਨਦੇ ਹਨ, ਉਹਦੀ ਸਿਫਤ ਗਾਉਂਦੇ ਹਨ, ਉਹ ਵਾਰ-ਵਾਰ ਜੰਮਦੇ ਮਰਦੇ ਨਹੀਂ, ਉਹ ਇਹ ਜੂਨਾਂ ਤੋਂ ਬਚ ਜਾਂਦੇ, ਪੁਨਰਪ ਜਨਮ ਨਹੀਂ ਲੈਂਦੇ ਉਹ। ਭਗਤ ਜੀ ਕਹਿੰਦੇ ਕਹੋ ਕਬੀਰ ਜਿਸ ਸਤਿਗੁਰ ਭੇਟੈ ਪੁਨਰਪ ਜਨਮ ਨਾ ਆਵੈ। ਭਗਤ ਜੀ ਕਹਿੰਦੇ ਉਹ ਜੰਮਣ ਮਰਨ ਤੋਂ ਭਾਈ ਰਹਿਤ ਹੋ ਜਾਂਦੇ ਹਨ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਜੀ ਆਪਣੀ ਰਸਨਾ ਤੋਂ ਇਹ ਸ਼ਬਦ ਉਚਾਰਨ ਕਰਦੇ ਹੋਏ ਵੱਡੀ ਸਿੱਖਿਆ ਦਿੰਦੇ ਹਨ ਸਾਨੂੰ ਕਿ ਐਸੇ ਲੋਕਾਂ ਤੋਂ ਸਾਨੂੰ ਬਚਣਾ ਚਾਹੀਦਾ। ਬਣਾਉਟੀ ਚੀਜ਼ਾਂ ਬਹੁਤ ਹਨ ਮਾਰਕੀਟ ਦੇ ਵਿੱਚ, ਧਰਮ ਦੀ ਦੁਨੀਆ ਵਿੱਚ ਵੀ ਬਣਾਉਟੀਪਨ ਬਹੁਤਾ ਜਾਂਦਾ ਹੈ ਹੁਣ, ਪਰ ਅਸੀਂ ਫਿਰ ਵੀ ਭੋਲੇ ਪਾ ਦੇ ਵਿੱਚ ਬੀਬੀਆਂ ਭੈਣਾਂ ਅਸੀਂ ਸਾਰੇ ਫਸ ਜਾਂਦੇ ਹਾਂ। ਤੇ ਪਿਆਰਿਓ, ਉੱਥੇ ਮਹਾਰਾਜ ਦੀ ਬਾਣੀ ਤੇ ਯਕੀਨ ਬਣਾਈਏ, ਆਪ ਜਪੀਏ, ਹੋਰਨਾਂ ਨੂੰ ਜਪਾਈਏ, ਆਪ ਪੜ੍ਹੀਏ, ਹੋਰਨਾਂ ਨੂੰ ਪੜ੍ਹਾਈਏ, ਆਪਣਾ ਜੀਵਨ ਸਫਲ ਕਰੀਏ ਤਾਂ ਕਿ ਅਸੀਂ ਇਸ ਪ੍ਰਭਾਵ ਤੋਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।